ਚਲੋ।
ਕਿੱਥੇ ਚਲੋ ਓਏ?
ਪਿੰਡ।
ਪਿੰਡ ਯੂਪੀ।
ਹਾਂ।
ਇਹ ਇਹ ਮਹੀਨੇ ਦੋ ਮਹੀਨੇ ਹੋ ਗਏ ਨੇ ਤਾਂ ਹੁਣ।
ਹਾਂ। ਨਾ ਚਾ।
ਇਹ ਜਾਂ ਤਾਂ ਰੂਮ ਵਾਲੇ ਬੈੱਡ ਤੇ ਗਦਾਇਰੇ ਤੇ ਪੈ ਗਿਆ, ਜਿਹੇ ਜੇ ਡੰਗਰ ਰੇਤੇ ਤੇ ਬਹਿ ਗਈ।
ਹਾਂਜੀ। ਸਾਰੇ ਬੰਦੇ ਨੂੰ ਹਨਾ ਬਾਈ ਕੱਚਾ ਥਾਂ ਵੀ ਰੱਖਣਾ ਚਾਹੀਦਾ। ਜਿੱਦਾਂ ਬਾਈ ਹਨਾ ਆਪਣਾ ਡਿਜ਼ਾਈਨ ਆ ਗੋਲੇ ਗੋਲੇ ਵਾਲਾ ਸਾਰਾ, ਆਪਾਂ ਇਦਾਂ ਦੀ ਬਣਾਉਣੀ ਜਮਾ ਇੱਥੇ। ਅੱਜ ਫਿਰ ਆਪਾਂ ਚਿਕਨ ਬਣਾਈਏ।
ਚਿਕਨ ਬੱਕਰਾ ਬਣਾਵਾਂਗੇ।
ਪਹਿਲਾਂ ਕੱਲ ਘੁੱਟ ਖਾਧੀ ਨਹੀਂ ਕਰੋ। ਹਾਂਜੀ guys, welcome to my new vlog. ਹੋਰ ਬਾਈ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਈ ਅੱਜ ਦੇ ਬਲੌਗ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਬਾਈ ਆਪਣੇ ਪਿੱਛੇ farm ਤੋਂ। ਬਾਈ ਦੇਖੋ, ਪਹਿਲਾਂ ਆਪਾਂ ਇੱਧਰ ਬੰਨ੍ਹਦੇ ਹੁੰਦੇ ਹਾਂ ਸਾਰੀਆਂ ਕੱਟੀਆਂ ਕੱਟੀਆਂ ਕੁੱਟੀਆਂ ਹਨਾ, ਬੰਨਣ ਤੋਂ ਬਾਅਦ ਬਾਈ ਫਿਰ ਬੰਨ੍ਹਦੇ ਹੁੰਦੇ ਨੇ ਇੱਧਰ ਮੈਸਾਂ। ਬਾਕੀ ਬਾਈ ਤੁਹਾਡੀ ਗੱਲਬਾਤ ਕਰਾਉਣੇ ਹੈਗੇ, ਚਲੋ ਕਿੰਗ ਨਾਲ। ਹਾਂਜੀ ਸਰਦਾਰ ਜੀ,
ਠੀਕ ਹੈ ਜੀ, ਚਲੋ।
ਕੀ ਹਾਲ ਚਾਲ ਆ?
ਚੜ੍ਹਦੀ ਕਲਾ।
ਚੜ੍ਹਦੀ ਕਲਾ। ਅੱਜ ਮਾਲ ਮੈਨੂੰ ਖਿੜਿਆ ਘੱਟ ਲੱਗਦਾ ਥੋੜਾ ਜਿਹਾ, ਕੀ ਗੱਲ ਆ?
ਬਾ ਹੋਰ ਖਾਣਾ ਕੋਲਾ।
ਆਏ ਹਾਏ ਓਏ, ਦੇਖੋ ਨਾ ਬਾਬਾ ਇੱਧਰ ਬੰਨਾ ਇਹ ਕੱਟੀਆਂ ਕੱਟੀਆਂ ਕੁੱਟੀਆਂ ਬੰਨਣ ਤੋਂ ਬਾਅਦ ਕੱਟੀਆਂ ਰਹਿੰਦੀਆਂ ਨੇ, ਮਤਲਬ ਹਜੇ ਅੰਦਰ ਵੀ ਖੜੀਆਂ ਹੋਣਗੀਆਂ। ਦੇਖਦੇ ਆ ਬਾਬੇ ਆਪਾਂ। ਨੋ ਬ్రో, ਬੰਨ ਦਿੱਤੀਆਂ, ਮਤਲਬ ਉਹ ਹੋਈ ਇੱਕ ਮੈਸ। ਹਾਂਜੀ ਬਾਬੇ, ਹੁਣ ਜਿਵੇਂ ਆਪਣੇ ਲਈ ਬਈ ਬੈੱਡ ਹੁੰਦਾ ਹਨਾ, ਪੋਲੇ ਪੋਲੇ ਗੱਦੇ, ਬਈ ਇਹਨਾਂ ਲਈ ਯਾਰ ਰੇਤਾ ਦੇਖੋ, ਇਹ ਰੇਤਾ ਜਮਾ ਇੱਕ ਨੰਬਰ ਕੰਮ ਨਾਲ ਤਾਂ ਪੂਰਾ ਸਿਰਾ ਗੱਲਬਾਤ ਆ ਕਿ ਨਹੀਂ ਜੈਬ?
ਹਾਂਜੀ, ਇਹ ਮੈਂ ਤੁਹਾਨੂੰ ਦੱਸਦਾ ਕੀ ਆ।
ਅਰੇ ਹਾਂ ਦੱਸ।
ਜਿਹੇ ਜਾਂ ਤਾਂ ਰੂਮ ਵਾਲੇ ਬੈੱਡ ਤੇ ਗਦਾਇਰੇ ਤੇ ਪੈ ਗਿਆ, ਜਿਹੇ ਜੇ ਡੰਗਰ ਰੇਤੇ ਤੇ ਬਹਿ ਗਈ।
ਹਾਂਜੀ। ਇਹ ਤਾਂ ਬਈ ਗੱਲ ਜਮਾ ਸਹੀ ਆ, ਬਹੁਤ ਘੈਂਟ ਚੀਜ਼ ਆ ਹਨਾ। ਬੰਦੇ ਪੱਕੇ ਪੁੱਕੇ ਚ ਬੰਨ ਹੁੰਦੇ ਨਾਲ ਤਾਂ ਬਾਬੇ ਹੁਣ ਡੰਗਰ ਇੱਥੇ ਫੁਰਦੇ ਜਾਂਦੇ ਨੇ, ਮਤਲਬ ਵਧੀਆ ਹਨਾ ਗਰੋਥ ਹੁੰਦੀ ਆ ਡੰਗਰਾਂ ਦੀ, ਕੱਟੀ ਕੁੱਟੀ ਦੀ ਪੂਰੀ ਵਧੀਆ ਗਰੋਥ ਹੁੰਦੀ ਆ। ਸਾਰੇ ਬੰਦੇ ਨੂੰ ਹਨਾ ਬਾਈ ਕੱਚਾ ਥਾਂ ਵੀ ਰੱਖਣਾ ਚਾਹੀਦਾ। ਬਾਕੀ ਬਾਈ ਦੇਖਦੇ ਆਂਗੇ ਹਨਾ ਅੱਗੇ ਕੀ ਕੰਮ ਕਾਰ ਕਰਦੇ ਆ, ਤੁਹਾਨੂੰ ਦਿਖਾਉਣਾ ਸਾਰੀ ਗੱਲਬਾਤ। ਚਲੋ ਕਿਉਂ ਬਾਬਿਓ ਮਰੋੜ ਦਾ ਨਾ ਚੋਬਰ ਮੁੱਛ। ਹਾਂਜੀ ਬਾਬੇ, ਹੁਣ ਤੁਹਾਨੂੰ ਆਪਾਂ ਮਿਲਾਉਣੇ ਗੇ ਆਪਣੇ ਯਾਰ ਮੁੱਛਲ ਭਾਈ ਦਵਿੰਦਰ ਨਾਲ। ਮੁੱਛ ਮਰੋੜ ਕੇ ਦਿਖਾ ਦੇ ਮਾੜੀ ਜੀ।
ਮੁੱਛ ਨਹੀਂ, ਮੁੱਛ ਆਏ ਯਾਰ, ਨਹਾਉਣਾ ਮੈਂ ਤਿਆਰ ਤੁਰ ਹੋਣਾ ਵਾ, ਫੇਰ ਮੁੜੂਗੀ ਮੁੱਛ।
ਅੱਛਾ ਠੀਕ ਆ।
ਹਜੇ ਤਾਂ ਉੱਠੇ ਆ।
ਅੱਜ ਹਨਾ, ਅੱਜ ਫਿਰ ਆਪਾਂ ਚਿਕਨ ਬਣਾਈਏ।
ਚਿਕਨ ਬੱਕਰਾ ਬਣਾਵਾਂਗੇ।
ਪਹਿਲਾਂ ਕੱਲ ਘੁੱਟ ਖਾਧੀ ਨਹੀਂ ਘਰੋਂ ਹਲੇ।
ਕੱਲ ਵਾਲੇ ਭਾਂਡੇ ਹਜੇ।
ਅਸੀਂ ਹਨਾ ਬਈ ਪਹਿਲਾਂ ਤਿੰਨ ਚਾਰ ਦਿਨ ਲਗਾਤਾਰ ਬਣਾਉਂਦੇ ਰਹੇ, ਕਹਿੰਦੇ ਵੀ ਆਹ ਆਹ ਕੰਮ ਹੁੰਦਾ ਕੋਈ ਵੀ ਇੰਨੇ ਰੁਪਈਏ ਲਾਈ ਜਾਂਦੇ ਹੋ, ਚਾਰ ਰੁਪਈਏ ਦਾ ਘੱਟ ਵੀ ਉਹੀ ਖਰਾਬ ਹੋ ਜਾਣਗੇ ਹਨਾ, ਕੀ ਫਾਇਦਾ ਹਨਾ।
ਸਹੀ ਗੱਲ ਆ। ਹੋਰ ਚਿਕਨ ਖਾ ਖਾ ਕੇ ਚਿਕਨ ਮੁਨੀਆਂ ਕਰਾ ਲੈਣਾ।
ਤੇ ਹੁਣ ਬਈ ਸਾਡਾ ਸਾਰਾ ਤੇ ਹੁਣ ਬਈ ਸਾਡਾ ਸਾਰਾ ਕੁਝ ਹੀ ਬੰਦ ਆ।
ਹੋਰ
ਤੇ ਬਈ ਹਨਾ ਆਪਾਂ ਨੇ ਹੁਣ ਇੱਕ ਗੱਲ ਹੋਰ ਵੀ, ਆਪਾਂ ਬਈ ਇੱਧਰ ਮਿਸਤਰੀ ਲਾਇਆ ਹੋਇਆ ਹੈਗਾ, ਪਰਸੋਂ ਹੀ ਬਣਾਉਣੇ ਹੈਗੇ, ਪੂਰੀ ਘੈਂਟ ਜੀ ਬਣਾਵਾਂਗੇ ਬਾਈ। ਜਿਵੇਂ ਆਪਣਾ ਡਿਜ਼ਾਈਨ ਆ ਨਾ ਕੋਠੀ ਦਾ, ਦੇਖੋ ਹੁਣ ਹੁਣ ਤੁਹਾਨੂੰ ਇੱਕ ਮਿੰਟ, ਜਿੱਦਾਂ ਬਾਈ ਹਨਾ ਆਪਣਾ ਡਿਜ਼ਾਈਨ ਆ ਗੋਲੇ ਗੋਲੇ ਵਾਲਾ ਸਾਰਾ, ਆਪਾਂ ਇਦਾਂ ਦੀ ਬਣਾਉਣੀ ਜਮਾ ਇੱਥੇ। ਆਹ ਉਰੇ ਲੱਗਿਆ ਬਾਈ ਮਿਸਤਰੀ, ਤੁਹਾਨੂੰ ਬਾਕੀ ਮੈਂ ਥੱਲੇ ਉਤਰ ਕੇ ਦਿਖਾਉਣਾ ਹੈਗਾ। ਹਾਂਜੀ ਦੇਖੋ ਬਾਬੇ, ਹੁਣ ਆਪਣੇ ਆਣੇ ਮਿਸਤਰੀ ਸਾਹਿਬ ਜੀ ਤੇ ਇੱਥੇ ਬਣਾਉਣੀ ਆ ਬਾਬੇ ਆਪਣੀ ਰਸੋਈ। ਤੇ ਹਨਾ ਪਿੱਛੇ ਵੀ ਬਣੀ ਹੋਈ ਤਾਂ ਹੈਗੀ ਸੀ ਉਹ, ਮਤਲਬ ਬਾਹਲਾ ਥਾਂ ਘੱਟ ਸੀ, ਬਹੁਤ ਹੀ ਜ਼ਿਆਦਾ ਥਾਂ ਘੱਟ ਸੀਗਾ। ਜਿੱਦਾਂ ਹਨਾ ਇਹਦੇ ਮਤਲਬ ਐ ਗੋਲੇ ਨੇ ਹਨਾ ਉੱਪਰ ਜਮਾ ਪ੍ਰੋਪਰ, ਤੇ ਇਦਾਂ ਹੀ ਬਣਾਵਾਂਗੇ ਸਾਰੀ, ਜਮਾ ਡਿਜ਼ਾਈਨ ਇੱਕੋ ਹੀ ਹੋ ਜਾਊਗਾ, ਇੱਥੇ ਬਣਾਵਾਂਗੇ, ਪੂਰੀ ਘੈਂਟ ਬਣੂ ਬਾਬੇ, ਪੂਰੀ ਘੈਂਟ, ਸਵਾਦ ਵੱਖਰਾ ਹੀ ਆਊਗਾ। ਤੇ ਬਾਬਾ ਕਰਦੇ ਆ ਗੱਲਬਾਤ ਅੱਗੇ, ਚਲੋ। ਤੁਸੀਂ ਦੇਖਿਆ ਹੀ ਆ ਹਨਾ ਬਾਈ ਪਿੱਛੇ ਲੱਗਿਆ ਹੋਇਆ ਮਿਸਤਰੀ ਤੇ ਬਾਈ ਆਹ ਚੋਬਰ ਭਰ ਰਿਹਾ ਹੈਗਾ ਰੋੜੇ। ਹੋਰ ਬਾਈ ਕੀ ਹਾਲ ਚਾਲ ਆ?
ਠੀਕ ਵੀਰੇ।
ਸੈੱਟ ਆ?
ਹਾਂ ਵਧੀਆ।
ਚਲੋ।
ਕਿੱਥੇ ਚਲੋ ਓਏ?
ਪਿੰਡ ਯੂਪੀ, ਯੂਪੀ ਦਾ ਬਾਈ ਹਨਾ ਯਾਰ।
हाँ,
ਜੇ ਇਹ ਵਗ ਜਾਣ ਨਾ, ਜੇ ਇਹ ਕਹਿਣਗੇ ਵੀ ਅਸੀਂ ਦਸ ਦਿਨਾਂ ਖਾਤਰ ਜਾਂਦੇ ਹੈਗੇ, ਫਿਰ ਇਹ ਪਤਾ ਕਿੰਨਾ ਟਾਈਮ ਲਾ ਕੇ ਆਉਂਦੇ ਨੇ ਛੋਟੂ? ਫਿਰ ਤੁਸੀਂ ਜੇ ਮੰਨ ਲਾ ਤੁਸੀਂ ਐ ਕਹੋ ਵੀ ਅਸੀਂ ਦਸ ਦਿਨਾਂ ਖਾਤਰ ਪਿੰਡ ਜਾਣਾ, ਫਿਰ ਕਿੰਨਾ ਟਾਈਮ ਲਾ ਕੇ ਆਉਣੇ ਹੁੰਦੇ ਹੋ? ਦੋ ਮਹੀਨੇ?
महीने दो महीने।
ਨਾ ਨਾ ਬਾਈ, ਫਿਰ ਤਾਂ ਇਹ ਬਹੁਤ ਝੂਠ ਸੱਚੀ ਨੇ ਯਾਰ, ਕੋਈ ਯਕੀਨ ਨਹੀਂ ਹੈਗਾ। ਇਹ ਲਵੇ ਖੜਾ, ਮੈਂ ਲਵੇ ਕਹਿ ਕੇ ਗੱਲ ਕਰਦਾ, ਕੋਈ ਯਕੀਨ ਨਹੀਂ ਹੈਗਾ ਹਨਾ ਜੈਬ?
ਹੂੰ, ਛੇ ਮਹੀਨੇ ਲਾ ਕੇ ਆਉਂਦੇ ਨੇ ਭੈਣ ਨੂੰ ਜਾਣਾ ਦੋ ਮਹੀਨੇ।
ਸਹੀ ਗੱਲ ਆ, ਜੇ ਦਸ ਦਿਨ ਕਹਿਣਗੇ ਤਾਂ ਮਹੀਨੇ ਦਾ ਪੱਕਾ ਲਾ ਕੇ ਲਾ ਕੇ ਆਉਣਗੇ। ਐਂ ਕਿਉਂ ਕਰਦੇ ਹੁੰਦੇ ਹੋ?
अपने घर से कोई आना चाहता है सुख में?
ਆਏ ਹਾਏ, ਫਿਰ ਪਹਿਲੀ ਐਂ ਦੱਸ ਕੇ ਜਾਇਆ ਕਰੂ ਵੀ ਇੰਨਾ ਟਾਈਮ ਲਾਵਾਂਗੇ।
फिर अपने घर पे जाके जी जी लग जाता है, फिर आने आने का जी नहीं करता है।
ਪਹਿਲੇ ਹੀ ਡਾਂਟ ਮਰਾਇਆ ਕਰੋ, ਕਹਿੰਦੀ ਅਸੀਂ ਐਂ ਕਰਾਂਗੇ।
ਤੁਹਾਨੂੰ ਬਈ ਇੱਕ ਗੱਲ ਹੋਰ ਦਿਖਾਉਣਾ ਹੈਗਾ, ਝੂਠ ਨਹੀਂ ਬੋਲਣਾ।
ਆ ਤੇਰੀ ਮਾਂ ਦਾ ਲੰਗ ਲਿਆ।
ਉਰੀ ਖੜ ਜਾ ਹੋਟੂ, ਠੀਕ ਹੈ? ਝੂਠ ਜਮੀ ਨਹੀਂ ਬੋਲਣਾ। ਇਹ ਕਿੰਨੇ ਦਿਨ ਹੋ ਗਏ ਨਾ ਤੈਨੂੰ? ਜਮਾ ਸੱਚੀ ਦੱਸੀ, ਝੂਠ ਨਾ ਬੋਲੀ। ਦੱਸ
ਇਹਨੂੰ ਘੱਟੋ ਘੱਟ ਨਹੀਂ ਤਾਂ ਪੰਦਰਾਂ ਦਿਨ ਹੋ ਗਏ।
हाँ हाँ भाई, तुझसे देख लो डंगर के
ਆ ਇੱਕ ਵਾਰੀ ਬਈ ਤੁਸੀਂ ਦੇਖ ਵੀ ਲਓ। ਨਾ ਨਾ ਖੜੇ ਪਰਾਂ ਹੋ, ਪਰਾਂ ਹੋ, ਇੱਕ ਮਿੰਟ, ਪਰਾਂ ਹੋ, ਪਰਾਂ ਹੋ, ਪਰਾਂ ਇਹ ਇੱਧਰ ਖੜ ਜਾ। ਇਹ ਖੜਤਾ ਸਹੀ ਹੋਣਾ।
हाँ
ਇੱਕ ਮਿੰਟ, ਆਹ ਦੇਖੋ ਬਾਬਿਓ, ਇਹ ਆ ਲੋ ਪੱਕੇ। ਇਹ ਆਇਆ ਨਹੀਂ ਹੈਗਾ ਬਾਈ, ਜਮਨ ਝੂਠ ਬੋਲਦੇ ਇਹ ਪੱਕੇ ਜੈ ਵਾ। ਝੂਠ ਨਾ ਬੋਲੀ, ਕਿੰਨੇ ਦਿਨਾਂ ਬਾਅਦ ਆਉਂਦਾਗਾ?
ਇਹ ਇਹ ਮਹੀਨੇ ਦੋ ਮਹੀਨੇ ਹੋ ਗਏ ਨੇ ਤਾਂ ਹੁਣ
ਹਾਂ ਨਾ ਝਾੜ ਨਹੀਂ ਕਰਦਾ ਜਮਾ ਸੱਚੀ
ਇਹਨਾਂ ਦਾ ਨਾਤਾ ਨਹੀਂ ਗਿਆ, ਮੈਂ ਤਾਂ ਕਿਤੇ ਦੇਖਿਆ ਨਹੀਂ ਵੀ ਅੱਜ ਨਹੀਂ ਜਾਂਦਾ।
ਬਾਈ, ਸੱਚੀ ਨਹੀਂ ਨਹਾਉਂਦਾ ਹੈਗਾ ਇਹ, ਨਹਾਉਂਦਾ ਨਹੀਂ ਨਾ।
ਨਹੀਂ, ਪ- ਇਹਨੂੰ ਵੀਹ ਦਿਨ ਹੋ ਗਏ।
ਨਾ ਵੀਹ ਦਿਨ ਤੈਨੂੰ ਬਾਈ, ਤਿੰਨ ਦਿਨ ਹੋ ਗਏ ਨਾ ਤਾਂ ਨਹੀਂ।
भाई, तुसी देखो डंगर का काम करेगा उसको तो गंदा होना ही पड़ेगा। तब डंगर का काम करेंगे फिर गंदा नहीं, तुम तो खाली ब्लॉग बनाते फिर गंदा तुम कैसे होगे?
ਨਹੀਂ ਚੱਲ ਠੀਕ ਆ, ਹੁਣ ਤੂੰ ਐਸ ਝੂਠ ਨਾ ਬੋਲੀ ਹਨਾ। ਤੂੰ ਐ ਵੀ ਮੈਂ ਸਾਰੀ ਵੀਡੀਓ ਪਾਉਂ ਇਹ ਵਿੱਚ।
हाँ,
ਤੈਨੂੰ ਕਿੰਨੇ ਦਿਨ ਹੋ ਗਏ ਨਾ ਤੈਨੂੰ ਝੂਠ ਖਵਾਣਾ ਬਾਬੂ।
तीन दिन।
ਇੱਕ ਮਾਂ ਆਪਦੇ ਜਵਾਕਾਂ ਨਾਲ ਕਿੰਨੀ ਚੌੜ ਕਰਦੇ ਤੇ ਕਿੰਨਾ ਵਧੀਆ ਲੱਗਦਾ ਹਨਾ। ਇਹ ਪੂਰੇ ਘੈਂਟ ਲੱਗਦੇ ਨਾ ਬਾਬੇ, ਜਿਹੜੇ ਛੋਟੇ ਜਿਹੇ ਕਤੂਰੇ ਹੁੰਦੇ ਨੇ ਨਾ, ਬਹੁਤ ਜ਼ਿਆਦਾ ਘੈਂਟ ਲੱਗਦੇ ਆ। ਕੱਲ ਇਹਨੇ ਹਨਾ ਬਾਬੇ ਉਹਨਾਂ ਨੂੰ ਪਾਇਆ ਸੀਗਾ ਦੁੱਧ ਅੱਧੀ ਆ ਤੇ ਰੋਟੀ ਰਾਟੀ ਤਾਂ ਮਤਲਬ ਇਹਨਾਂ ਨੇ ਹੀ ਸਿੱਟਤੀਆਂ ਤੇ ਖ- ਪਰ ਖਾਸੀਆਂ ਪਈਆਂ, ਪਰ ਖਾ ਗਏ ਨਾ ਥੋੜੀਆਂ ਬਹੁਤਾਂ ਤੇ ਪਰ ਬਾਬੇ ਵਧੀਆ ਲੱਗਦਾ ਹਨਾ। ਦੇਖੋ ਕਿੰਨਾ ਖੇਡਦੇ ਇੱਕ ਦੂਜੇ ਨਾਲ ਇਹ। ਇੱਕ ਉਹ ਫਿਰਦਾ ਝੋਟਾ। ਆਈ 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 ਆਈ। ਹਾਂਜੀ ਹਨਾ ਬਾਬੇ, ਤੁਸੀਂ ਦੇਖੋ ਨਾ ਆਪਣੀ ਆ ਇੱਧਰ ਵੀ ਰਸੋਈ ਤਾਂ ਹੈਗੀ ਸੀ, ਮਤਲਬ ਆਹ ਕੋਠੀ ਦੇ ਜਿਹੜੀ ਬੈਕ ਸਾਈਡ ਆ ਗਈ ਸੀ। ਤੇ ਇੱਕ ਗੱਲ ਹੋਰ ਵੀ ਸੀ, ਮਾਤਾ ਫਿਰ ਹੁੰਦੀ ਨਾ ਨਹੀਂ ਸੀ ਹੁੰਦਾ ਵੀ ਕੌਣ ਆਈ ਜਾਂਦਾ ਬਾਹਰੇ, ਤੇ ਜਦੋਂ ਹਾਕ ਮਾਰਦੇ ਸੀ ਤਾਂ ਇੱਧਰੋਂ ਐ ਜਾਣਾ ਪੈਂਦਾ ਸੀਗਾ। ਤੇ ਹੁਣ ਆ ਬਾਈ ਇੱਕ ਆਪਣੀ ਆਹ ਜਿਹੜੀ ਰਸੋਈ ਆ ਹਨਾ, ਥਾਂ ਵੀ ਬੜਾ ਤੰਗ ਸੀਗਾ, ਦੇਖੋ ਕਿੰਨਾ ਤੰਗ ਥਾਂ ਹੈਗਾ। ਤਾਂ ਕਰਕੇ ਚੱਲ ਅੰਦਰ ਤਾਂ ਰਸੋਈ ਹੁੰਦੀ ਆ ਹਨਾ ਆਬਵੀਅਸਲੀ ਕੋਠੀ ਦੇ ਕਰਕੇ ਹਨਾ ਬਾਬੇ, ਆਪਾਂ ਇਹਨੂੰ ਆਪਾਂ ਸਾਰਾ ਫੀਡ ਵਾਲਾ ਵਰਤ ਲਾਂਗੇ ਬਾਈ। ਆਹ ਹੈਗਾ ਆਪਣਾ ਬਾਜ ਦਾ ਪਿੰਜਰਾ ਦੇਖੋ, ਪਰ ਸਾਰੀ ਸਮਾਨ ਹਨਾ, ਸਿਲੰਡਰ ਸਿਲੰਡਰ, ਪੱਖਾ, ਪੱਖੀ ਵੀਰ ਹੋਰੀ ਪਏ ਬੈਠੇ ਨੇ ਇਹਦੇ ਵਿੱਚ। ਦੇਖੋ ਬਾਬਾ, ਆ ਵੀ ਪੂਰਾ ਘੈਂਟ ਬਣਵਾਇਆ ਸੀਗਾ ਤੇ ਹੁਣ ਉਹ ਬੈਂਦੀ ਨਹੀਂ ਹੈਗਾ ਇਹਦੇ ਵਿੱਚ, ਨਾਲ ਅਸੀਂ ਬਿਠਾਉਣੀ ਆ। ਤੇ ਆਹ ਸੀ ਨਾ ਆਪਣਾ ਫੀਡ ਵਾਲਾ, ਪਰ ਜਿਵੇਂ ਮੰਨ ਲਾ ਇੱਥੇ ਦੇਖੋ ਕਿੰਨਾ ਖੜਾ ਖੜਿਆ ਪਿਆ, ਪੂਰਾ ਨਾ ਔਖਾ ਪਿਆ ਸਮਾਨ ਕਿ ਨਹੀਂ ਛੋਟੂ?
हम्म, जमा औखा आएगा।
ਪੂਰਾ ਔਖਾ ਉਰੇ। ਮਤਲਬ ਆਪਾਂ ਇਹ ਜਿਹੜਾ ਸਮਾਨ ਅੱਧਾ ਹਨਾ, ਜਿਹੜੇ ਢੋਲ ਨੇ ਕਣਕ ਕੁਣਕ ਦੇ, ਬਾਕੀ ਇੱਕ ਦੋ ਢੋਲ ਉੱਧਰ ਰੱਖ ਲਾਂਗੇ ਤੇ ਸਾਰਾ ਸਮਾਨ ਵੀ ਆਪਾਂ ਫੀਡ ਫੂਡ ਦਾ ਚੱਕ ਕੇ ਆਪਾਂ ਉੱਧਰ ਰੱਖ ਸਕਦੇ ਹਾਂ ਜਦੋਂ ਆਪਣਾ ਉਹ ਤਿਆਰ ਹੋ ਗਿਆ ਬਾਬਿਓ। ਯੈਸ, ਹੋਰ ਫਿਰ ਜੀ ਰਸੋਈ ਦਾ ਆਪਣਾ ਸਹੀ ਰਹਿਤਾ ਜਿਹੜਾ ਡਿਸੀਜਨ ਮੰਨ ਲਾ ਜਿਹੜਾ।
ਠੀਕ ਹੈ ਜੀ, ਬਿਲਕੁਲ ਸਹੀ ਹੈ। ਪਿਛਲੇ ਪਾਸੇ ਆਪਣਾ ਮਤਲਬ ਜਿਹੜੇ ਕੰਮ ਵਾਲੇ ਬੰਦੇ ਸੀ, ਉਹ ਲਿਬੜੇ ਪੈਰੀਂ ਜਾਂਦੇ ਸੀਗੇ।
ਬਾਕੀ ਮੱਖੀਆਂ ਮੁੱਖੀਆਂ ਵੀ ਹਨਾ।
ਤੇ ਬਾਕੀ ਮੱਖੀਆਂ ਜਾਂਦੀਆਂ ਸੀ, ਪਸ਼ੂ ਸੀ, ਤੇ ਮੂਹਰਲੇ ਪਾਸੇ ਲੁੱਕ ਬਣੂ ਇਹਦੀ।
ਬਾਕੀ ਇੱਕ ਹਾਂ ਕੋਠੀ ਅੰਦਰ ਤਾਂ ਜਿਹੜੀ ਹੁੰਦੀ ਹੁੰਦੀ ਆ, ਪਰ ਦੀਨ ਦੀਨਾ ਵੀ ਨਹੀਂ ਸ਼ਾਇਦ ਕੋਈ, ਪਰ ਉਰੇ ਔਰ ਬ- ਹਾਂ, ਇੰਨੀ ਦੂਰ ਜਾ ਕੇ ਸੀ ਉੱਥੇ ਐਂ ਕਿੰਨਾ ਥਾਂ ਹੈਗਾ।
ਹਾਂਜੀ, ਮੂਹਰੇ ਫਰੰਟ, ਨਾ ਨਾ ਨਾ, ਫਰੰਟ ਤੇ, ਫਰੰਟ ਤੇ ਜ਼ਰੂਰੀ ਆ। ਫਰੰਟ ਤੇ ਜ਼ਰੂਰੀ ਆ।
ਫਰੰਟ ਤੇ ਜ਼ਰੂਰੀ। ਨਾਲੇ ਇੱਥੇ ਉਰੇ ਦਾ ਬਣ ਜੂਗੀ ਬਾਬੇ ਆਪਣੀ ਰਸੋਈ, ਉਰੇ ਬਣ ਜੂਗਾ ਆਪਣਾ ਓਟਾ।
ਹਾਂ ਹਾਂਜੀ।
ਤੇ ਬਾਕੀ ਗੋਪੀ ਸਾਰੇ ਵੀਰਾਂ ਨੂੰ ਕਹਦੇ ਕਿ ਬਾਏ ਬਾਏ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਾਏ ਬਾਏ ਜੀ।
ਹਾਂਜੀ ਬਾਬੇ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਸੀਗਾ ਤੇ ਤੁਹਾਨੂੰ ਮੈਂ ਦਿਖਾਇਆ ਵੀ ਆਪਾਂ ਰਸੋਈ ਵੀ ਕਿਉਂ ਪਾ ਰਹੇ ਹਾਂ ਤੇ ਕੀ ਗੱਲਬਾਤ ਸੀ ਸਾਰੀ, ਤੇ ਸਾਰਾ ਹੁਣ ਮੈਂ ਗੱਲਬਾਤ ਕਰਵਾਈ ਵੀ ਬੰਦਿਆਂ ਨਾਲ। ਤੇ ਬਾਈ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ, ਬਾਏ ਬਾਏ।